ਦਿਮਾਗੀ ਪਰੇਸ਼ਾਨੀ ਦੇ ਚਲਦਿਆਂ ਪੈਂਤੀ ਸਾਲ ਦੇ ਨੌਜਵਾਨ ਨੇ ਡੇਢ ਸੌ ਫੁੱਟ ਉੱਚੀ ਪਾਣੀ ਦੀ ਟੈਂਕੀ ਤੋਂ ਛਾਲ ਮਾਰ ਦਿੱਤੀ ਤੇ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡੇ ਦੋਨੋਂ ਲੜਕੇ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਨੇ, ਜਿਨ੍ਹਾਂ ਵਿੱਚੋਂ ਪੈਂਤੀ ਸਾਲ ਦੇ ਮਨਧੀਰ ਸਿੰਘ ਨੇ ਡੇਢ ਸੌ ਫੁੱਟ ਉੱਚੀ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਉੱਥੋਂ ਛਾਲ ਮਾਰ ਦਿੱਤੀ, ਜਿਸ ਦੇ ਚੱਲਦੇ ਉਸ ਦੇ ਸਿਰ ਤੇ ਕਾਫੀ ਗੰਭੀਰ ਸੱਟ ਲੱਗੀ ਅਤੇ ਸੱਜੇ ਪਾਸੇ ਦੀ ਬਾਂਹ ਵੀ ਦੋ ਥਾਂ ਤੋਂ ਟੁੱਟ ਗਈ। ਖੂਨ ਜ਼ਿਆਦਾ ਨਿਕਲਣ ਕਰਕੇ ਉਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੱਕ ਧਾਰਮਿਕ ਸਥਾਨ ਤੇ ਅਸੀਂ ਰਾਤ ਨੂੰ ਇਕੱਠੇ ਸੀ, ਪਰ ਪਤਾ ਨਹੀਂ ਕਿਹੜੇ ਵੇਲੇ ਇਹ ਸਾਡੇ ਤੋਂ ਵੱਖ ਹੋ ਗਿਆ। ਰਾਤ ਦਸ ਵਜੇ ਤੱਕ ਇਹ ਸਾਡਾ ਫੋਨ ਵੀ ਚੁੱਕਦਾ ਰਿਹਾ, ਪਰ ਉਸ ਦੇ ਉਪਰੰਤ ਸਵੇਰੇ ਸਾਨੂੰ ਪਤਾ ਲੱਗਾ ਕਿ ਇਹ ਪਿੰਡ ਤਲਵੰਡੀ ਫੱਤੂ, ਜੋ ਕਿ ਸਾਡਾ ਹੀ ਪਿੰਡ ਹੈ, ਉੱਥੇ ਬਣੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਇਸਨੇ ਛਾਲ ਮਾਰ ਦਿੱਤੀ, ਜਿਸ ਦੀ ਪੱਕੇ ਫਰਸ਼ ਤੇ ਬੜੀ ਜ਼ੋਰ ਨਾਲ ਡਿੱਗਣ ਕਾਰਨ ਇਸ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਵੀ ਦੇ ਦਿੱਤੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਮ੍ਰਿਤਕ ਡਿਪਰੈਸ਼ਨ ਦਾ ਸ਼ਿਕਾਰ ਸੀ, ਜਿਸ ਕਰਕੇ ਹੋ ਸਕਦਾ ਹੈ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਤੇ ਕੀ ਨਾਂ ਤੁਹਾਡਾ ਮਾਤਾ ਜੀ?
ਮਨਜੀਤ ਕੌਰ।
ਇਹ ਕਿਹੜਾ ਪਿੰਡ ਤੁਹਾਡਾ?
ਆਹੀ ਹੈ ਤਲਵੰਡੀ।
ਤਲਵੰਡੀ ਹੈ। ਤੇ ਕੀ ਗੱਲ ਹੋਈ?
ਰਾਜਾ ਸਾਹਿਬ ਨੂੰ ਜਾਣੇ ਜਾਣਦੇ ਆ ਨਾ?
ਹਾਂਜੀ।
ਉੱਥੇ ਮੱਥਾ ਟੇਕਣ ਗਏ ਤਿੰਨੇ ਜਣੇ, ਇਹਨਾਂ ਦਾ ਡੈਡੀ ਵੀ ਸੀਗਾ ਤੇ ਦੋਏ ਜਣੇ ਬੇਟੇ ਮੇਰੇ। ਤੇ ਉੱਥੇ ਅਮ, ਕਹਿੰਦਾ ਹੁਣ ਘਰ ਨੂੰ ਡੈਡੀ ਚੱਲੀਏ, ਮੱਥਾ ਨਹੀਂ ਟੇਕਿਆ। ਕਹਿੰਦਾ ਚਲੋ ਘਰ ਨੂੰ ਚੱਲੀਏ। ਉਹ ਕਹਿੰਦੇ ਚੱਲ ਮੈਂ ਮੋਟਰਸਾਈਕਲ ਲੈ ਆਉਣਾ, ਤੁਸੀਂ ਇੱਥੇ ਖੜੋ ਦੋ ਜਣੇ। ਇਹ ਅਮ, ਦੋਏ ਜਣੇ ਖੜੇ ਸੀ, ਇਹ ਤੋਂ ਖਿਸਕ ਗਿਆ, ਇਹਦਾ ਦਿਮਾਗ ਵੀ ਅਪਸੈਟ ਹੋਇਆ ਹੈ, ਉਹ ਤੋਂ ਖਿਸਕ ਗਿਆ। ਜਦੋਂ ਉਹਨੇ ਆਣ ਕੇ ਦੇਖਿਆ ਤਾਂ ਹੈ ਹੀ ਨਾ ਉੱਥੇ। ਸਾਰੇ ਲੱਭਿਆ ਲੁੱਭਿਆ, ਫੇਰ ਇਹਨੂੰ ਛੱਡਣ ਆ ਗਿਆ ਘਰ। ਫਿਰ ਛੱਡ ਕੇ ਫੇਰ ਦੇਖਣ ਗਏ, ਤਿੰਨ ਚਾਰ ਵਾਰੀ ਦੇਖ ਕੇ ਆਏ, ਲੱਭਾ ਨਹੀਂ। ਰਾਤ ਨੂੰ ਦਸ ਵਜੇ ਤੱਕ ਫੋਨ ਚਲਾਇਆ, ਚੱਕਦਾ ਰਿਹਾ ਜਿੰਨੀ ਵਾਰੀ ਅਸੀਂ ਕੀਤਾ। ਦਸ ਵਜੇ ਤੋਂ ਬਾਅਦ ਹਟ ਗਿਆ ਫਿਰ ਫੋਨ ਚੱਕਣ।
ਦੱਸਦਾ ਨਹੀਂ ਸੀ ਮੈਂ ਕਿੱਥੇ।
ਇਦਾਂ ਪੱਕਾ ਦੱਸਿਆ ਨਹੀਂ।
ਤੇ ਕੀ ਨਾਂ ਸੀ ਮੁੰਡੇ ਦਾ?
ਮਨਦੀਪ ਸਿੰਘ।
ਮਨਦੀਪ ਸਿੰਘ। ਤੇ ਡੈਡੀ ਦਾ ਨਾਂ ਕਿਹਦਾ?
ਗੁਰਨੇਕ ਸਿੰਘ।
ਗੁਰਨੇਕ ਸਿੰਘ। ਇਹ ਡੈਥ ਕਿੱਦਾਂ ਹੋਈ ਇਹਦੀ?
ਇਹ ਇਹ ਸਾਨੂੰ ਨਹੀਂ ਪਤਾ ਸੀ, ਹੁਣ ਹੋਰ ਕਿਤੇ ਰਹਿੰਦੇ ਆ ਜਿੱਦਾਂ, ਤੇ ਇਹ ਇੱਥੇ ਮੁਜ਼ਾਰੇ ਤੋਂ ਕਿਸੇ ਦੇ ਨਾਲ ਨੂੰ ਭਾਵੇਂ ਆ ਗਿਆ ਹੋਊਗਾ, ਤੁਰ ਕੇ ਆ ਗਿਆ ਹੋਊਗਾ, ਹੁਣ ਤਾਂ ਪਤਾ ਨਹੀਂ।
ਹਾਂਜੀ।
ਦਿਮਾਗ ਅਪਸੈਟ ਇਹਦਾ ਵੀ ਹੋਇਆ ਸੀਗਾ।
ਇਹ ਇਦਾਂ ਤਾਂ ਨਹੀਂ ਕੋਈ ਜਿੱਦਾਂ ਹੁਣ punjab ਦੇ ਸਾਡੇ ਨੌਜਵਾਨ ਆ ਉਹ ਨਸ਼ੇ ਵੱਲ ਨੂੰ ਲੱਗੇ ਵਾ, ਇਦਾਂ ਤਾਂ ਨਹੀਂ ਕੋਈ ਨ- ਨਸ਼ੇ ਕਰ?
ਨਸ਼ਾ ਨਹੀਂ ਸੀ ਕਰਦੇ, ਹੁਣ ਠੀਕ ਸੀ, ਪਹਿਲਾਂ ਕਰਦੇ ਸੀ।
ਪਹਿਲਾਂ ਕਰਦੇ ਸੀਗੇ, ਹੁਣ ਠੀਕ ਸੀਗੇ।
ਹਾਂਜੀ, ਹੁਣ ਠੀਕ ਸੀ। ਹਾਂਜੀ।
ਮਤਲਬ ਇਦਾਂ ਤਾਂ ਨਹੀਂ ਕੋਈ ਉਹ ਕਈ ਵਾਰੀ ਆ ਜਾਂਦੀ ਆ ਅਮ, ਨਸ਼ੇ ਦੀ ਪੂਰਤੀ ਨਹੀਂ ਹੁੰਦੀ?
ਨਹੀਂ ਜੀ, ਨਹੀਂ ਜੀ, ਠੀਕ ਸੀ ਹੁਣ।
ਹੁਣ ਠੀਕ ਸੀ।
ਹਾਂਜੀ, ਠੀਕ।
ਇਹ ਦੋਨੇ ਭਰਾ ਇਕੱਠੇ ਹੀ ਰਹਿੰਦੇ ਸੀ?
ਦੋਨੇ ਇਕੱਠੇ ਰਹਿੰਦੇ ਸੀਗੇ। ਇਹ ਮਹੀਨਾ ਕੁ ਨੌਕਰੀ ਵੀ ਕਰਨ ਲੱਗ ਪਿਆ, ਉਹ ਉਹਦੇ ਮਨ ਤੇ ਉੱਤੇ ਬੋਝ ਜਿਹਾ ਪੈ ਗਿਆ ਵੀ ਮੈਂ ਹੁਣ ਇਕੱਲਾ ਰਹਿ ਗਿਆ, ਉਹ ਜਾਣ ਲੱਗ ਪਿਆ।
ਕਿੰਨੀ ਸੀ ਉਮਰ ਇਹਦੀ ਮੁੰਡੇ ਦੀ?
ਬੱਤੀ ਬੱਤੀ ਸਾਲ ਹੈਗੇ ਨੇ।
ਬੱਤੀ। ਵਿਆਹ ਆ?
ਨਹੀਂ ਵਿਆਹ।
ਵਿਆਹ ਆ। ਇਹਦਾ ਕੀ ਨਾਂ?
ਇਹ ਛੋਟਾ ਹੈ, ਇਹਦਾ ਨਵਤੀਰ ਸਿੰਘ।
ਨਵਤੀਰ।
ਬੋਲ ਬੱਤ।
ਕਿੱਦਾਂ ਤੇਰਾ ਭਰਾ ਤੇਰੇ ਨਾਲ ਸੀ ਰਾਤੀ?
ਬੱਚੇ ਦੱਸ ਸਾਰਾ ਕੁਛ।
ਭਰਾ ਨਾਲ ਸੀ ਤੇਰਾ?
ਪੁੱਤ। ਤੇਰੇ ਕੋਲੇ ਨੱਠ ਕੇ ਚੱਲ ਜਾਂਦਾ। ਆ ਵੀ ਨਹੀਂ ਬੋਲਦਾ ਕੁਛ ਕਿਤੇ।
ਕੀ ਨਾਮ ਜੀ ਆਪਣਾ?
ਕੌਣ ਸਿੰਘ, ਜਸਕੌਰ ਸਿੰਘ।
ਪਿੰਡ ਜੀ?
ਤਲਵੰਡੀ ਬੱਤੇ।
ਹਾਂਜੀ, ਇਹ ਕੀ ਕਾਰਨ ਹੋਇਆ ਜੀ ਮੁੰਡੇ ਦੀ ਡੈਥ ਦਾ?
ਇਹ ਮੁੰਡਾ ਕਾਰਨ ਕਿ ਥੋੜ੍ਹਾ ਡਿਪਰੈਸ਼ਨ ਸੀ ਚੱਲਦਾ ਮਹੀਨੇ ਤੋਂ, ਜਿੱਦਾਂ ਨਾ ਵੀ ਦਵਾਈ ਚੱਲਦੀ ਸੀ ਨਵੇਂ ਸ਼ਹਿਰ ਹਸਪਤਾਲ ਤੋਂ, ਤੇ ਚੁੱਪ ਜਿਹਾ ਰਹਿੰਦਾ ਸੀ, ਬੋਲਦਾ ਚੱਲਦਾ ਨਹੀਂ ਸੀ ਜਾਣੀ ਜਿੱਦਾਂ।
ਹਾਂਜੀ।
ਤੇ ਹੁਣ ਥੋੜ੍ਹਾ ਜਿਹਾ ਦਸ ਕੁ ਦਿਨ ਤੋਂ ਠੀਕ ਸੀ ਕੁਛ, ਥੋੜ੍ਹਾ ਮਾੜਾ ਮਾੜਾ ਬੋਲਦਾ ਚੱਲਦਾ ਸੀਗਾ, ਗੱਲਾਂ ਬਾਤਾਂ ਕਰਦਾ ਸੀਗਾ।
ਜੀ। ਅੱਛਾ ਜੀ।
ਤੇ ਘਰੋਂ ਕੱਲ੍ਹ ਜਿੱਦਾਂ ਇਹ ਮ- ਡੈਡੀ ਆਪਣੇ ਨਾਲ ਤੇ ਦੂਏ ਭਰਾ ਨਾਲ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਆਏ ਸ਼ਾਮੀ ਕਿਤੇ, ਉੱਥੋਂ ਸ਼ਾਮ ਮੱਥਾ ਟੇਕਣ ਆਇਆ ਕਿਤੇ, ਉਹ ਮੱਥਾ ਟੇਕਣ ਉੱਥੋਂ ਕਿਤੇ ਪਰਾਂ ਹੋ ਗਿਆ ਉਹਦਾ ਤੋਂ ਸਮਝ ਲਓ ਦਿਮਾਗ ਜਿੱਦਾਂ ਆਈ, ਉੱਥੋਂ ਤੁਰਿਆ ਬਾਹਰ ਨਿਕਲਿਆ। ਮੁੜ ਕੇ ਉਹਨਾਂ ਨੂੰ ਫੋਨ ਫਾਨ ਕਰਦੇ ਰਹੇ, ਉਹਨਾਂ ਨੂੰ ਮਿਲਿਆ ਨਹੀਂ ਮੁੜ ਕੇ। ਉਹ ਟੋਲੇ ਟੁੱਲਦੇ ਰਹੇ, ਫੋਨ ਫਾਨ ਕਰਦੇ ਰਹੇ, ਫੋਨ ਕਰਕੇ ਮੈਂ ਆ ਗਿਆ, ਮੈਂ ਹੁਣੇ ਆਇਆ, ਪੰਜਾਂ ਮਿੰਟਾਂ 'ਚ ਆ ਗਿਆ, ਤੁਹਾਡੇ ਕਰਦਾ ਕੁਰਦਾ ਰਿਹਾ। ਉਹ ਜਾਣੀ ਨਹੀਂ ਗਿਆ ਉੱਥੇ ਪਹੁੰਚਾ। ਉਹ ਤੋਂ ਬਾਅਦ ਫਿਰ ਅੱਠ ਕੁ ਵਜੇ ਤੇ ਗੱਲਬਾਤ ਚੱਲਦੀ ਰਹੀ ਇੱਧਰ ਦੇ ਆਪਸ ਵਿੱਚ ਹੀ ਡੈਡੀ ਆਪਣੇ ਨਾਲ, ਤੇ ਉਹ ਪਿੰਡ 'ਚ ਆਪਣੇ ਘਰੇ ਚਲਾ ਗਿਆ, ਸੌਂ ਗਿਆ, ਜਦੋਂ ਪੈ ਗਿਆ ਜਿੱਦਾਂ ਵੀ ਕਿਤੇ ਆਪਣੇ ਸੱਜਣ ਮਿੱਤਰ ਕੋਲ ਪੈ ਗਿਆ ਹੋਣਾ। ਹੁਣ ਫੋਨ ਬੰਦ ਕਰਤਾ ਕਿਤੇ ਅੱਠ ਕੁ ਵਜੇ ਤੋਂ ਬਾਅਦ ਫੋਨ ਨਹੀਂ ਚੱਕਿਆ।
ਬੰਦ ਕਰਤਾ ਅੱਠ ਵਜੇ ਤੋਂ ਬਾਅਦ। ਉਹ ਤੋਂ ਬਾਅਦ ਫਿਰ ਕੋਈ ਇੱਥੇ ਕਿੱਦਾਂ ਆਇਆ, ਕਿੱਦਾਂ ਨਹੀਂ, ਇਹ ਸਾਨੂੰ ਕੋਈ ਪਤਾ ਨਹੀਂ ਹੈਗਾ। ਉਸ ਤੋਂ ਬਾਅਦ ਸਾਢੇ ਕੁ ਪੰਜ ਵਜੇ ਜਿੰਮ, ਜਿੱਥੇ ਸਾਡੇ ਨਾਲ ਹੀ ਜਿੰਮ ਹੈ, ਉਹਦੇ ਟੈਂਕੀ ਦੇ ਨਾਲ, ਪਾਣੀ ਦੀ ਟੈਂਕੀ ਨਾਲ ਜਿੰਮ ਹੈ। ਜਿੰਮ ਹੈ ਤਾਂ ਇੱਥੇ ਵੀ ਜਿੰਮ ਦੇ ਵਿੱਚ ਨਿਆਣੇ ਆਉਂਦੇ ਸਾਢੇ ਕੁ ਪੰਜ ਵਜੇ ਆਪਣੀ ਪ੍ਰੈਕਟਿਸ ਕਰਨ। ਉਹਨੇ ਦੇਖਿਆ ਵੀ ਬੰਦਾ ਕੋਈ ਪਿਆ। ਉਹਨੇ ਦੇਖਿਆ ਤਾਂ ਉਹਨੇ ਚਲੋ ਆਂਢ ਗੁਆਂਢ ਹੋਰ ਦੱਸਿਆ, ਪਛਾਣ ਲਿਆ ਨਿਆਣਿਆਂ ਨੇ ਫਲਾਨਾ ਆ। ਫਿਰ ਉਹਨੇ ਪਿੰਡ ਵਿੱਚ ਸਾਨੂੰ ਫੋਨ ਕੀਤੇ, ਜਿੱਦਾਂ ਅਸੀਂ ਆਏ ਪਿੰਡ ਨੂੰ, ਸਰਪੰਚ ਆਇਆ ਸੀ, ਸਾਰੇ ਆ ਕੇ ਦੇਖਿਆ, ਫਿਰ ਇਹਦੇ ਡੈਡੀ ਨੂੰ ਫੋਨ ਕੀਤਾ।
ਪ੍ਰਸ਼ਾਸਨ ਦੇ ਧਿਆਨ ਚ ਲਿਆਂਦੀ ਗੱਲ?
ਹਾਂ ਬਿਲਕੁਲ, ਉਹਨੂੰ ਦੱਸ।
ਆਏ ਸੀਗੇ?
ਹਾਂ ਬਿਲਕੁਲ ਆਏ ਸੀਗੇ, ਪੁਲਿਸ ਆਈ ਸੀਗੀ, ਐਸ ਐਚ ਓ ਆਇਆ, ਆਪ ਦੇਖ ਕੇ ਸਭ ਕਰਕੇ ਚਲੇ ਗਿਆ। ਹੋਰ ਕੋਈ ਗੱਲਬਾਤ ਇੱਦਾਂ ਦੀ ਹੈ ਨਹੀਂ।
ਠੀਕ ਹੈ, ਧੰਨਵਾਦ ਜੀ।
ਅ, ਸਰ ਤੁਹਾਡਾ ਕੀ ਨਾਂ ਆ?
ਮੈਂ ਸਬ ਇੰਸਪੈਕਟਰ ਜੋਗਿੰਦਰ ਸਿੰਘ ਐਸ
ਅ, ਜੋਗਿੰਦਰ ਸਿੰਘ ਜੀ, ਇੱਕ ਅ, ਜਿਹੜੀ ਘਟਨਾ ਵਾਪਰੀ ਹੈ ਅ, ਤਲਵੰਡੀ ਟੈਂਕੀ ਦੇ ਉੱਪਰ, ਉਹ ਕੀ ਹੋਈ ਆ?
ਇਹ ਜੀ ਇੱਕ ਮੁੰਡਾ ਸਾਡੇ ਨਾਲ ਪਿੰਡ ਹੈ ਤਲਵੰਡੀ ਫੱਤੂ, ਮਨਧੀਰ ਸਿੰਘ ਸਨ of Gurnaik Singh, ਪੈਂਤੀ ਸਾਲ ਉਮਰ ਹੈ ਇਹਦੀ। ਤੇ ਇਹ ਪਰਿਵਾਰ ਸੱਤ ਅੱਠ ਮਹੀਨੇ ਤੋਂ ਪਹਿਲਾਂ, ਇਹ ਦੋ ਭਰਾ ਨੇ ਤੇ ਇਹ ਇੱਥੋਂ ਪਹਿਲਾਂ ਛੱਡ ਕੇ ਚਲ ਗਏ ਸੀ ਭੂਮੜੀ ਪਿੰਡ, ਕਿਹੜਾ ਪਿੰਡ ਪੈਂਦਾ? ਭੂਖੜੀ, ਭੂਖੜੀ ਪਿੰਡ ਹੈ ਸਰਵੰਗੇ, ਮੈਂ ਉੱਥੇ ਚਲ ਗਏ ਸੀਗੇ। ਇਹ ਮੁੰਡਾ ਪਿਛਲੇ ਗਿਆਰਾਂ ਬਾਰਾਂ ਮਹੀਨਿਆਂ ਤੋਂ ਡਿਪਰੈਸ਼ਨ ਦਾ ਜ਼ਿਆਦਾ ਪਹਿਲਾਂ ਬਿਮਾਰ ਸੀਗਾ ਤੇ ਹੁਣ ਜ਼ਿਆਦਾ ਸੀਗਾ, ਆਪ ਆਪਣੇ ਬੋਲਦਾ ਰਹਿੰਦਾ ਸੀ ਆਵਾ ਤਾਵਾ ਜਿਹਾ। ਕੱਲ੍ਹ ਦੇ ਘਰੋਂ ਮੱਥਾ ਟੇਕਣ ਆਇਆ ਇੱਥੇ ਰਾਜਾ ਸਾਹਿਬ ਗੁਰਦੁਆਰਾ, ਤਾਂ ਰਾਤ ਘਰ ਨਹੀਂ ਗਿਆ। ਸਵੇਰੇ ਪਤਾ ਲੱਗਾ ਵੀ ਇਹਨੇ ਟੈਂਕੀ ਦੇ ਉੱਤੇ ਚੜ੍ਹ ਕੇ ਉੱਥੋਂ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਹੈ। ਪਰਿਵਾਰ ਨਾਲ ਗੱਲਬਾਤ ਕੀਤੀ, ਪਰਿਵਾਰ ਆ ਗਿਆ ਸੀ। ਪਰਿਵਾਰ ਕਹਿੰਦੇ ਵੀ ਮੁੰਡਾ ਡਿਪਰੈਸ਼ਨ ਕਰਕੇ ਇੰਨਾ ਹੋਇਆ ਵੀ ਅਸੀਂ ਕੋਈ ਕਿਸੇ ਦੇ ਖਿਲਾਫ ਕਾਰਵਾਈ ਨਹੀਂ ਕਰਾਉਣੀ, ਨਾ ਸਾਨੂੰ ਕਿਸੇ ਤੇ ਸ਼ੱਕ ਹੈ। ਬਾਕੀ ਵੈਰੀਫਾਈ ਕਰਕੇ ਜਿੱਦਾਂ ਦੀ ਕਾਰਵਾਈ ਉਹ ਕਰ ਰਹੇ ਹਾਂ।